ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗਿਆ, ਕਿਉਂਕਿ ਕੁਝ ਹੁੰਦਾ ਹੀ ਨਹੀਂ ਵੀ ਵੀਡੀਓ ਕਿਸ ਚੀਜ਼ ਤੇ ਬਣਾਵਾਂ। ਤੇ ਪਰ ਅੱਜ ਕਈ ਵੀਰਾਂ ਦੇ ਰੋਜ਼ ਹੀ ਮੈਸੇਜ ਆਉਂਦੇ ਆ ਵੀ ਵੀਰੇ ਯਾਰ ਤੁਸੀਂ ਵੀਡੀਓ ਨਹੀਂ ਬਣਾਉਂਦੇ, ਆਲੂਆਂ ਦੀ ਬਣਾ ਦਿਓ, ਕੁਝ ਬਣਾ ਦਿਓ, ਜਿਵੇਂ ਮਰਜ਼ੀ ਬਣਾ ਦਿਓ। ਤੇ ਚਲੋ ਅੱਜ ਮੈਂ ਗੱਲ ਕਰਨ ਲੱਗਿਆ ਸੀ ਕਿ ਜਦੋਂ ਨਾ ਆਪਣਾ ਆਲੂ ਆ, ਜਿਵੇਂ ਇਦਾਂ ਵੇਲ ਪੱਤੇ ਇਕੱਠੇ ਹੁੰਦੇ ਆ, ਦੇਖ ਲਓ ਤੁਹਾਨੂੰ ਦੀਂਹਦੇ ਹੋਣਗੇ ਪੱਤੇ ਉੱਪਰ ਨੂੰ ਮੁੜੇ ਹੋਏ ਆ ਜਾਂ ਇਕੱਠੇ ਹੁੰਦੇ ਆ, ਇਹ ਆਲੂਆਂ ਦੀ ਗਰੋਥ ਦਾ ਟਾਈਮ ਹੁੰਦਾ ਕਿ ਆਲੂ ਇਸ ਟਾਈਮ ਗਰੋਥ ਕਰਦਾ ਹੁੰਦਾ। ਤੇ ਆਪਣੇ ਕਈ ਵੀਰ ਹੁੰਦੇ ਆ ਵੀ ਇਹਨੂੰ ਚੱਕ ਕੇ ਯੂਰੀਆ ਦੇਣ ਲੱਗ ਜਾਂਦੇ ਆ ਇਸ ਸਟੇਜ ਤੇ ਆ ਕੇ, ਜਾਂ ਯੂਰੀਆ ਦਿੱਤਾ ਜਾਂ ਕੁਝ ਹੋਰ ਕਰਤਾ, ਹਨਾ। ਤੇ ਇਸ ਚੀਜ਼ਾਂ ਦਾ ਵੀਰੇ ਪਰਹੇਜ਼ ਕਰਿਆ ਕਰੋ। ਇਸ ਟਾਈਮ ਇਸ ਚੀਜ਼ ਆਲੂਆਂ ਨੂੰ ਕੁਝ ਦੇਣ ਦੀ ਲੋੜ ਨਹੀਂ, ਠੀਕ ਨਹੀਂ? ਤੇ ਕਿਉਂਕਿ ਇਹ ਆਲੂ ਦੀ ਗਰੋਥ ਦਾ ਟਾਈਮ ਹੁੰਦਾ, ਜੇ ਆਪਾਂ ਇਹਨੂੰ ਯੂਰੀਆ ਦਿੱਤਾ ਜਾਂ ਕੋਈ ਵੀ ਨਾਈਟ੍ਰੋਜਨ ਆਪਾਂ ਇਹ ਤੇ ਯੂਰੀਆ ਜੇ ਪਾਤਾ ਨਾ, ਇਸ ਟਾਈਮ ਤੇ ਆ ਕੇ ਯੂਰੀਆ ਪਾਤਾ, ਤੇ ਆਪਾਂ ਆਲੂ ਦੀ ਬੇਲ ਨੂੰ ਕਨਫਿਊਜ਼ ਕਰ ਦਿੰਦੇ ਆ ਵੀ ਉਹਨੇ ਕਿੱਧਰ ਨੂੰ ਜ਼ੋਰ ਲਾਉਣਾ, ਉਹ ਇਹਨੇ ਫੇਰ ਬੇਲ ਦੀ ਗਰੋਥ ਫੇਰ ਕਰਨ ਲੱਗ ਜਾਣਾ ਨਾਈਟ੍ਰੋਜਨ ਲੈਣ ਤੋਂ ਬਾਅਦ। ਆਪਾਂ ਨੂੰ ਇਸ ਚੀਜ਼ਾਂ ਤੇ ਕੰਟਰੋਲ ਰੱਖਣਾ ਪੈਣਾ ਕਿ ਭਾਈ ਆਪਾਂ ਯੂਰੀਆ ਇਹਨੂੰ ਨਹੀਂ ਪਾਉਣਾ, ਵੀ ਆਪਾਂ ਆਹ ਆਹ ਚੀਜ਼ਾਂ ਹੀ ਕਰਨੀਆਂ ਨੇ, ਠੀਕ ਨਹੀਂ ਵੀਰ? ਇਹ ਚੀਜ਼ਾਂ ਦਾ ਧਿਆਨ ਆਪਾਂ ਨੂੰ ਰੱਖਣਾ ਹੀ ਪੈਣਾ ਵਾ ਤੇ ਆਪਾਂ ਨੂੰ ਜ਼ਰੂਰੀ ਆ ਇਹ ਚੀਜ਼ਾਂ ਦਾ ਧਿਆਨ ਰੱਖਣਾ। ਤੇ ਬਾਕੀ ਚਲੋ ਵੀ ਠੀਕ ਆ, ਆਪਦਾ ਪਾਣੀ ਲਾਵੋ ਵੀਰੇ, ਪਾਣੀ ਜ਼ਰੂਰੀ ਆ ਫਸਲਾਂ ਨੂੰ ਲਾਉਣਾ, ਕਿਉਂਕਿ ਪਾਣੀ ਕੋਰੇ ਦੇ ਦਿਨ ਆਉਂਦੇ ਜਾਂਦੇ ਆ, ਕਿ ਆਪਣੀਆਂ ਆਪਣੀਆਂ ਫਸਲਾਂ ਨੂੰ ਪਾਣੀ ਲਾ ਕੇ ਰੱਖੋ। ਆਹ ਦੇਖੋ ਕਿਵੇਂ ਉੱਤੇ ਨੂੰ ਪੱਤੇ ਮੁੜੇ ਹੋਏ ਆ, ਦੇਖ ਲਓ। ਪੂਰਾ ਗਰੋਥ ਦਾ ਟਾਈਮ ਚੱਲ ਰਿਹਾ। ਦਿਨੇ ਮੌਸਮ ਵਧੀਆ ਵਾ, ਇਹਨੂੰ ਹੋਰ ਏਦੂੰ ਵਧੀਆ ਮੌਸਮ ਨਹੀਂ ਮਿਲਣਾ। ਵੀ ਚਲੋ ਗਰਮੀ ਹੈਗੀ ਆ, ਬਲਾਈਟ ਦੇ ਮੌਸਮ ਆ, ਪਰ ਜੇ ਰਾਤ ਨੂੰ ਟੈਂਪਰੇਚਰ ਜਿੰਨਾ ਲੋ ਹੋਣ ਲੱਗ ਗਿਆ, ਬਲਾਈਟ ਤਕਰੀਬਨ ਰੁਕ ਹੀ ਜਾਣੀ ਆ ਹੁਣ, ਹਨਾ। ਜਿਹੜਾ ਟਾਈਮ ਹੁਣ ਚੱਲ ਰਿਹਾ, ਬਲਾਈਟ ਰੁਕ ਜਾਣੀ ਆ, ਕੋਈ ਬਲਾਈਟ ਦਾ ਚਾਂਸ ਘਟਦੇ ਜਾਂਦੇ ਆ ਹੁਣ, ਹਨਾ। ਤੇ ਬਸ ਇਦਾਂ ਦੇ ਕਰਕੇ ਚਲੋ ਠੀਕ ਆ, ਬਾਕੀ ਤਾਂ ਜਿਹੜਾ ਕੁਝ ਚੱਲੀ ਜਾਂਦਾ। ਤੇ ਬਸ ਸਾਰੇ ਵੀਰ ਆਪੋ ਆਪਣੇ ਆਲੂਆਂ ਦੇ ਧਿਆਨ ਰੱਖੋ। ਪਰ ਹਾਂ ਵੀਰੇ, ਝੂਠੀਆਂ ਅਫਵਾਹਾਂ ਤੋਂ ਬਚੋ। ਆਲੂ ਨੂੰ ਕੁਝ ਨਹੀਂ ਹੁੰਦਾ ਯਾਰ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਆਲੂਆਂ ਦੀ। ਜੇ ਆਪਾਂ ਬੀਜਿਆ ਯਾਰ, ਉਹਨਾਂ ਨੂੰ ਆਪਾਂ ਸਿੱਟਣਾ ਥੋੜ੍ਹੀ ਆ, ਠੀਕ ਨਹੀਂ? ਤੇ ਇਸ ਚੀਜ਼ਾਂ ਕੰਨੀ ਧਿਆਨ ਨਾ ਦਵੋ ਤੇ ਵੀ ਕੋਈ ਗੱਲ ਨਹੀਂ, ਆਪਾਂ ਵਾਹਿਗੁਰੂ ਨੇ ਜਦ ਆਪਾਂ ਬੀਜਿਆ ਵਾ, ਇੰਨੀ ਮਿਹਨਤ ਕਰੀ ਆ, ਤਾਂ ਕੁਛ ਨਾ ਕੁਛ ਤਾਂ ਪੱਲੇ ਪਊਗਾ ਹੀ। ਇਹ ਕੋਈ ਗੱਲ ਨਹੀਂ ਹੈਗੀ ਕਿ ਆਪਾਂ ਵੀ ਆਲੂ ਨੂੰ ਉਹ ਕਰਕੇ ਵੀ ਕਿਸੇ ਦੇ ਅਫਵਾਹਾਂ ਪਿੱਛੇ ਲੱਗ ਕੇ ਆਲੂ ਨੇ ਕਿਸੇ ਨੇ ਵਾਹਤਾ ਤਾਂ ਆਪਾਂ ਡਰ ਜਾਈਏ ਵੀ ਹਾਂ ਭਾਈ ਉਹ ਇਰਸ਼ਾਦ। ਤੇ ਵੀਰੇ ਝੂਠੀਆਂ ਅਫਵਾਹਾਂ ਤੇ ਨਾ ਯਕੀਨ ਨਾ ਕਰਿਆ ਕਰੋ ਕਿ ਕੋਈ ਗੱਲ ਨਹੀਂ ਵੀਰੇ ਯਾਰ, ਆਪੇ ਰੇਟ ਹੋ ਜਾਣਾ ਸਹੀ, ਫਿਰ ਕੀ ਹੋ ਗਿਆ। ਹਜੇ ਆਪਣਾ, ਹਜੇ ਯਾਰ ਕਿਹੜੇ ਮਹੀਨੇ ਆਪਾਂ ਆਲੂ ਵੇਚਣਾ, ਠੀਕ ਨਹੀਂ? ਹੁਣ ਤੋਂ ਹੀ ਫਿਕਰ ਕਰਨ ਲੱਗ ਗਏ ਤਾਂ ਬਸ ਠੀਕ ਆ। ਹਜੇ ਪਹਿਲਾਂ ਆਲੂ ਨੂੰ ਪਾਲੋ, ਹਜੇ ਆਪਾਂ ਆਲੂ ਬੀਜਿਆ ਵਾ ਤੇ ਆਪਣਾ ਫਰਜ਼ ਆ ਆਲੂ ਨੂੰ ਤੰਦਰੁਸਤ ਰੱਖਣਾ, ਆਲੂ ਨੂੰ ਤੰਦਰੁਸਤ ਕਰਾ। ਦੇਖ ਲਓ, ਸਾਰੀ ਵੇਲ ਇਦਾਂ ਹੋਈ ਹੋਈ ਆ, ਮੁੜੀ ਹੋਈ ਆ।
ਆ ਆਪਣਾ ਕਰੋਡਾ ਖੜਾ, ਦੇਖ ਲਓ ਕਿੰਨੀ ਕਾਲੀ ਸ਼ਾਹ ਖੜੀ ਆ ਬੇਲ ਹਨਾ। ਇਹਨੂੰ ਹਜੇ ਇੱਕ ਵਾਰੀ ਯੂਰੀਆ ਦਿੱਤਾ, ਇੱਕ ਸਪਰੇਅ ਕਰੀ ਆ। ਬਹੁਤ ਸੋਹਣਾ ਖੜਾ ਕਰੋਡਾ ਆਪਣਾ। ਤੇ ਇਹਨੂੰ ਇੱਕ ਵਾਰੀ ਯੂਰੀਆ ਦਿੱਤਾ ਹਨਾ। ਤੇ ਇਦਾਂ ਦੀ ਗੱਲ ਆ ਕਿ ਬਸ ਆਪਣਾ ਵੀਰੇ ਮਿਹਨਤ ਕਰਨਾ ਆਪਣਾ ਫਰਜ਼ ਆ। ਐਵੇਂ ਕਿਸੇ ਦੇ ਮਗਰ ਲੱਗ ਕੇ ਵੀ ਹਾਏ ਰੇਟ ਘੱਟ ਆ ਜਾਂ ਹਾਏ ਇਦਾਂ ਜਾਂ ਹਾਏ ਉਦਾਂ, ਇਹ ਗੱਲਾਂ ਤੇ ਨਾ ਕਰਿਆ ਕਰੋ। ਆਪਣਾ ਫਰਜ਼ ਆ ਮਿਹਨਤ ਕਰਨਾ। ਮਿਹਨਤ ਕਰਾਂਗੇ, ਆਪੇ ਬਾਬਾ ਜੀ ਫਲ ਦੇਣਗੇ ਆਪਾਂ ਨੂੰ, ਠੀਕ ਨੀ? ਤੇ ਆਲੂ ਦੀ ਬੇਲ ਦੇ ਆਪਣਾ ਕੰਮ ਆ ਆਲੂ ਦੀ ਬੇਲ ਨੂੰ ਤੰਦਰੁਸਤ ਰੱਖਣਾ, ਉਹ ਰੱਖੋ। ਕਿਸੇ ਦੇ ਅਫਵਾਹਾਂ ਪਿੱਛੇ ਲੱਗ ਕੇ ਗਲਤ ਸਟੈਪ ਨਾ ਚੱਕੋ ਕਿ ਹਾਂ ਮੈਂ ਵੀ ਵਾਹ ਦੇਵਾਂ, ਮੈਂ ਵੀ ਵਾਹ ਦੇਵਾਂ, ਉਹ ਚੀਜ਼ਾਂ ਨਾ ਕਰੋ। ਉਹ ਜਿਹੜੇ ਵੀਰ ਨੇ ਆਲੂ ਵਾਹੇ ਆ, ਉਹਦਾ ਮੈਨੂੰ ਫੋਨ ਆਇਆ ਸੀ, ਮੈਂ ਰੀਲ ਪਾਈ ਸੀ ਨਾ, ਉਹਦਾ ਮੈਨੂੰ ਫੋਨ ਆਇਆ ਤੇ ਉਹ ਕਹਿੰਦਾ ਵੀਰੇ ਵੀ ਸਾਡੇ ਤਾਂ ਨਾ ਆਲੂ ਨੂੰ ਚਿਤੜੀ ਆ ਗਈ ਸੀ, ਵੀ ਤਾਂ ਕਰਕੇ ਵਾਹੁਣਾ ਪੈ ਗਿਆ, ਵੀ ਨਹੀਂ ਸੀ ਵਾਹੁਣਾ ਹਨਾ, ਵੀ ਆਲੂ ਵਿਕਦਾ ਨਹੀਂ ਸੀ। ਹੁਣ ਦੇਖੋ, ਹੁਣ ਇਹ 'ਚ ਕਸੂਰ ਕਿਹਦਾ? ਜਿਨ੍ਹਾਂ ਨੇ ਉਹ ਵੀਡੀਓ ਬਣਾ ਕੇ ਪਾਈ ਆ, ਉਹਨਾਂ ਦਾ ਕਸੂਰ ਆ ਕਿ ਉਹਨਾਂ ਨੇ ਅਸਲ ਸੱਚਾਈ ਨਹੀਂ ਦੱਸੀ, ਝੂਠ ਵਾਲੀ ਬਣੀ ਵੀਡੀਓ ਪਾ ਤੀ। ਇਹ ਆ ਵੀਰੇ ਆਪਣਾ ਪੁਖਰਾਜ, ਜਿਹੜਾ ਆਪਾਂ ਨਵੰਬਰ ਦੇ ਵਿੱਚ ਬੀਜਿਆ ਸੀਗਾ। ਥੋੜਾ ਲੇਟ ਲਾਇਆ ਸੀਗਾ ਕਿਉਂਕਿ ਇਹ ਫਿਰ ਨਾ ਗਿਣਤੀ 'ਚ ਦਾਣੇ ਵਧੀਆ ਚੱਕ ਲੈਂਦਾ ਤੇ ਸੀਡ ਦੇ ਲਈ ਬਹੁਤ ਵਧੀਆ ਰਹਿੰਦਾ ਫਿਰ। ਇਦੋਂ ਦਾ ਲਾਇਆ ਨਾ ਪੁਖਰਾਜ ਆ ਜਿਹੜਾ, ਦੇਖੋ ਕਿੰਨਾ ਸਾਫ ਸੂਰਤ ਖੜਾ ਵਾ, ਦੇਖ ਲਓ ਹੈਗਾ ਨਾ। ਹਜੇ ਤੇ ਕੋਈ ਸਪਰੇਅ ਨਹੀਂ ਕਰੀ, ਸਪਰੇਅ ਕਰਨੀ ਆ ਹਜੇ, ਤੇ ਸ਼ਾਇਦ ਅੱਜ ਜਾਂ ਕੱਲ ਕਰੀਏ, ਸਪਰੇਅ ਕਰਾਂਗੇ ਹੁਣ ਇਹਦੇ ਤੇ। ਚੱਲਦਾ ਅੱਜ ਸਪਰੇਅ ਦਾ ਕੰਮ ਆ। ਪੁਖਰਾਜ ਆਲੂ ਤੇ ਪਹਿਲੀ ਸਪਰੇਅ ਕਰਨੀ ਆ ਅੱਜ ਆਪਾਂ, ਤੇ ਹਜੇ ਤਾਂ ਛੋਟਾ ਜਿਹਾ ਹੀ ਆ ਹਜੇ। ਪਾਣੀ ਭਰਨ ਲੱਗੇ ਆ। ਹਾਂ, ਪਹਿਲੀ ਸਪਰੇਅ ਦੇ ਵਿੱਚ ਆਪਾਂ ਪਾਉਂਦੇ ਹੁੰਦੇ ਆ M45, kilo urea, kilo zinc ਤੇ ਨਾਲ ਤੇਲੇ ਵਾਲੀ ਦਵਾਈ। ਪਹਿਲੀ ਸਪਰੇਅ ਦੇ ਵਿੱਚ ਇਹ ਪਾਉਂਦੇ ਆ ਤੇ ਪੂਰਾ ਵਧੀਆ ਰਿਜ਼ਲਟ ਆਉਂਦਾ ਵਾ, ਕਦੇ ਕੁਝ ਨਹੀਂ ਹੋਇਆ। ਤੇ ਮੈਂ ਤਾਂ ਅੱਗੇ ਤਾਂ ਜ਼ਿਆਦਾਤਰ ਤਾਂ ਜਿਵੇਂ M45, ਐਂਟਰਾਕੋਲ ਤੇ ਫਿਰ M45 ਹੀ ਯੂਜ਼ ਕਰਦਾ ਹੁੰਦਾ, ਕਿਉਂਕਿ ਚਲੋ ਬਲਾਈਟ ਦਾ ਐਤਕੀ ਆਇਆ, ਅੱਗੇ ਤਾਂ ਕਦੇ ਨਹੀਂ ਆਇਆ ਇੰਨਾ ਕਦੇ ਆਪਣੇ ਏਰੀਏ 'ਚ।
ਤੇ ਉਹਦੇ ਨਾਲ ਪੂਰਾ ਵਧੀਆ ਰਿਜ਼ਲਟ ਆਈ ਜਾਂਦਾ ਰਹਿੰਦਾ। ਕਦੇ ਹੋਰ ਫੰਗੀਸਾਈਡ ਪਾਉਣ ਦੀ ਲੋੜ ਹੀ ਨਹੀਂ ਪਈ ਵੀ ਕਦੇ ਹੋਰ ਫੰਗੀਸਾਈਡ ਪਾਉਣ ਦਾ ਲੋੜ ਪਵੇ। ਬਸ ਪਹਿਲੀ ਸਪਰੇਅ M45 ਦੀ, ਦੂਜੀ ਐਂਟਰਾਕੋਲ ਦੀ, ਫਿਰ ਤੀਜੀ ਫੇਰ M45 ਦੀ, ਤੇ ਜੇ ਲੋੜ ਪੈਂਦੀ ਆ ਫੇਰ M45 ਵੀ ਕਰ ਲਈਦੀ ਆ, ਕਿਉਂਕਿ M45 ਵਰਗਾ ਰਿਜ਼ਲਟ ਨਹੀਂ ਕਿਸੇ ਦਾ। ਤੇ ਆਪਾਂ ਤਾਂ M45 ਹੀ ਵਰਤਦੇ ਹੁੰਦੇ ਆ, ਬਹੁਤ ਵਧੀਆ ਰਿਜ਼ਲਟ ਆਉਂਦਾ। ਤੇ ਚਲੋ ਐਤਕੀ ਤਾਂ ਰੱਬ ਬੰਨੀਓ ਵੀ ਸੀਗਾ ਵੀ ਮੌਸਮ ਹੀ ਇਹੋ ਜਿਹਾ ਸੀਗਾ ਕਿ ਬਲਾਈਟ ਆਉਣੋਂ ਹਟਦੀ ਨਹੀਂ ਸੀਗੀ, ਤੇ ਤਾਂ ਕਰਕੇ ਕੋਈ ਹੱਲ ਨਹੀਂ ਹੋ ਸਕਿਆ ਵੀ ਬਲਾਈਟ ਦੀਆਂ ਸਪਰੇਹਾਂ ਕਰਨੀਆਂ ਪਈਆਂ। ਤੇ ਨਹੀਂ ਤਾਂ M45 ਤੇ ਐਂਟਰਾਕੋਲ ਹੀ ਕਰਨੀ ਪੈਂਦੀ ਆ ਆਲੂ ਨੂੰ, ਕੋਈ ਬਾਹਲਾ ਖਰਚਾ ਤਾਂ ਕਰਦਾ ਨਹੀਂ ਮੈਂ। ਪਹਿਲੀ ਸਪਰੇਅ ਦੇ ਵਿੱਚ ਆਹ ਕੁਛ ਪਾਇਆ ਜਿਹੜਾ ਤੁਹਾਨੂੰ ਦੱਸਤਾ, ਦੂਜੀ ਸਪਰੇਅ 'ਚ ਮੈਂ ਪਾਉਂਦਾ ਹੁੰਦਾ ਐਂਟਰਾਕੋਲ ਨਾਲ ਤੇਲੇ ਵਾਲੀ, ਕਿਲੋ ਯੂਰੀਆ, ਤੇ ਅੱਗੇ ਮੈਂ ਬੋਰਨ ਨਾਲ ਹੀ ਪਾ ਦਿੰਦਾ ਸੀ, ਹੁਣ ਮੈਂ ਬੋਰਨ ਤੇ ਕੈਲਸ਼ੀਅਮ ਮੈਗਨੀਸ਼ੀਅਮ ਜੇ ਪਾਉਣਾ ਉਹਦੀ ਫਿਰ ਬੋਰਨ ਤੇ ਇਹ ਜਾਣੀ ਕਿ ਖਾਦ ਦੀ ਸਪਰੇਅ ਅੱਡ ਕਰ ਦਿੰਦਾ ਹੁਣ। ਤੇ ਫਿਰ ਕੱਲੀ ਐਂਟਰਾਕੋਲ ਦੇ ਨਾਲ ਉਹ ਪਾਤੀ ਸੀਗੀ ਤੇਲੇ ਵਾਲੀ। ਇਹ 125 ਗ੍ਰਾਮ ਪੈਣੀ ਆ ਅਰਸਾਦ ਕਿੱਲੇ ਦੀ। ਹਾਂ। ਲਓ ਜੀ, ਕਰਨ ਲੱਗਿਆ ਅਰਸਾਦ ਸਟਾਰਟ ਆਪਣਾ ਸਪਰੇਅ ਕਰਨੀ ਪੁਖਰਾਜ ਆਲੂ ਤੇ। ਤੇ ਪਾ ਲਿਆ ਦਵਾਈ ਵਿੱਚ। ਤੇ ਹੁਣ ਸ਼ੁਰੂ ਕਰ। ਬਹੁਤ ਸੌਖਾ ਯਾਰ ਵੀਰੇ ਇਹਦਾ, ਬਹੁਤ ਜ਼ਿਆਦਾ ਸੌਖਾ। ਹੁਣ ਦੇਖ ਅੱਜ ਇਹਨੇ ਇਕੱਲੇ ਨਹੀਂ ਕਰਤੇ, 5 ਕਿੱਲੇ ਇੱਥੇ ਕਰੇ, 6 ਕਿੱਲੇ ਉੱਧਰ ਕਰਿਆ, ਚਾਰ ਉਹ ਕਰੇ, ਚਾਰ ਹੁਣ ਆਹ ਕਰ ਦੇਣੇ। ਨਿਸ਼ਾਨੀ ਵੀ ਆਪ ਹੀ ਲਾਇਆ ਦਿਲ। ਮੈਂ ਕਿਹਾ ਮੈਂ ਗਿਣ ਦਿੰਦਾ ਵੱਟਾਂ, ਕਹਿੰਦਾ ਨਹੀਂ ਚੱਲ ਮੈਂ ਲਾ ਦੇਣੀ ਆ। ਉਹਦੇ ਡੇਕਾਂ ਦੇ ਡੱਕੇ ਗੱਡਿਆ ਆ, ਆਹ ਦੇ ਖੜੇ ਡੇਕਾਂ ਵਾਲੇ ਡੰਡੇ ਗੱਡਿਆ ਆ ਨਾ ਸਾਰੇ, ਜਿੱਥੇ ਜਿੱਥੇ ਟਰੈਕਟਰ ਮੁੜਨਾ ਵਾ, ਤੇ ਉਨੀ ਨਿਸ਼ਾਨੀ ਲਾਇਆ ਜਿੱਥੇ ਜਿੱਥੇ ਲੈ ਕੇ। ਤੇ ਇਹਨੂੰ ਚਲਾ ਦੇ, ਚਲਾ ਦੇ, ਜਾਨੂੰ ਦਵਾਈ ਰਲ ਜੂ। ਮੈਂ ਕਿਹਾ ਇਹਨੂੰ ਚਲਾ ਦੇ, ਜਾਨੂੰ ਪੈਪ ਚੋਂ ਦਵਾਈ ਬਾਹਰ ਆ ਜੂ। ਨਹੀਂ ਨਹੀਂ, ਮੈਂ ਕਿਹਾ ਵੀ ਇਹਨੂੰ ਚਲਾ ਦੇ, ਪੰਪ 'ਚ ਦਵਾਈ ਆ ਜੂ ਪੈਪਾਂ 'ਚ। ਆਹੋ, ਇਹ ਜਿਵੇਂ ਹੁਣ ਦਵਾਈ ਵੀ ਤੂੰ ਰਲਾ ਸਕਦਾ ਜੇ ਰਲਾਉਣੀ ਹੋਵੇ, ਵਿੱਚ ਪ੍ਰੈਸ਼ਰ ਵੱਜ ਹੀ ਜਾਂਦਾ ਇੱਕ ਨਾਲ। ਚੱਲ ਪੂਰਾ ਮੁਕਾ ਦੀਂ ਦਵਾਈ ਇਹਦੇ ਤੇ। ਅੱਗੇ ਕਰਕੇ ਲਾ ਲਾ। ਹੁਣ ਟਰੈਕਟਰ ਦਾ ਹਾਲ ਬੁਰਾ ਹੋ ਜਾਂਦਾ ਯਾਰ, ਸਪਰੇਅ ਕਰਦੇ ਨੇ। ਇਹਦੀ ਨਾ ਸ਼ੋਅ ਦੂਜੀ ਪੁਰਾਣੀ ਜਿਹੀ ਲਿਆ ਕੇ ਲਾਉਣੇ ਆ ਉੱਥੋਂ ਪਟਿਆਲਿਓਂ। ਫਿਰ ਚਲੋ ਇਹ ਸ਼ੋਅ ਨੂੰ ਸਾਂਭ ਕੇ ਰੱਖ ਲਾਂਗੇ, ਮਗਰਾੜ ਵੀ ਸਾਂਭੇਗੇ, ਸ਼ੋਅ ਵੀ ਸਾਂਭ ਲਾਂਗੇ, ਹੋਰ ਕੀ ਆ।
ਬਹੁਤ ਸੌਖਾ, ਜੇ ਇਹ ਨਾ ਹੁੰਦਾ ਤਾਂ ਸੁੱਖ ਕਿੱਥੋਂ ਹੁੰਦਾ, ਹਨਾ? ਤੇ ਵੀ ਬਹੁਤ ਔਖੀ ਸੀ ਸਪਰੇਅ ਕਰਨੀ। ਚਲੋ ਅੱਗੇ ਕਰਦੇ ਸੀ, ਪਰ ਲੇਬਰ ਦਾ ਤਾਂ ਖਰਚਾ ਬਚਦਾ ਨਾ, ਕਿ ਲੇਬਰ ਦੀ ਤਾਂ ਨਹੀਂ ਕੋਈ ਦਿੱਕਤ ਆਉਂਦੀ। ਇਹ ਆ ਨਜ਼ਾਰਾ, ਦੇਖ ਲਓ, ਫੁਆਰੇ ਵਾਂਗੂ ਪੈਂਦੇ ਆ ਨਾ ਫੁਆਰੇ। ਥੱਲੇ ਕਰ ਲੈ। ਦੇਖ ਲਓ ਕਿਵੇਂ ਬਣਾਉਂਦਾ ਧੁੰਦ, ਕਿੰਨਾ ਨਜ਼ਾਰਾ ਦੇਖ ਲਓ ਸਪਰੇਅ ਕਰਨ ਦਾ ਨਾ, ਕਿੰਨੀ ਵਧੀਆ ਪੱਤਿਆਂ ਤੇ ਦਵਾਈ ਪੈਂਦੀ ਆ, ਕਿੰਨੀ ਵਧੀਆ ਫੌਗ ਬਣਦੀ ਆ। ਦੇਖ ਲਓ। ਇਹ ਪੁਖਰਾਜ ਆ ਵੀਰੇ ਆਪਣਾ। ਇਹ ਵੀਰੇ ਨਾ ਸਾਰੇ ਵੀਰ ਆਲੂਆਂ ਤੇ ਜਿਵੇਂ ਸਪਰੇਹਾਂ ਕਰਦੇ ਆ, ਤੇ ਵੀਰੇ ਸਪਰੇਅ ਕਰਨ ਦਾ ਟਾਈਮ ਵੀ ਆਪਦਾ ਦੇਖ ਕੇ ਇੰਨੀ, ਆਹ ਦੇਖੋ, ਆਹ ਹੁਣ ਨਾ ਪੂਰਾ ਸਹੀ ਟਾਈਮ ਆ ਆਲੂ ਤੇ ਸਪਰੇਅ ਕਰਨ ਦਾ, ਕਿ ਨਾ ਤਾਂ ਇਹ ਛੋਟਾ ਵਾ ਆਲੂ, ਨਾ ਇਹ ਬਾਹਲਾ ਵੱਡਾ ਵਾ। ਇੰਨੇ ਗਰੋਥ ਤੇ ਆਲੂ ਦੀ ਪਹਿਲੀ ਸਪਰੇਅ ਵੀਰੇ ਹੋਣੀ ਚਾਹੀਦੀ ਚਾਹੀਦੀ, ਠੀਕ ਨੀ? ਇਹ ਵੀ ਦੇਖ ਲਓ ਵੀ ਨਾਲੇ ਆਲੂ ਦੇ ਪੱਤੇ ਦੇ ਉੱਤੇ ਪੈਂਦੀ ਆ ਸਾਰੀ ਦਵਾਈ ਤੇ ਪੂਰੀ ਵਧੀਆ ਸਪਰੇਅ ਹੁੰਦੀ ਆ ਇਹਦੇ ਨਾਲ, ਠੀਕ ਨੀ? ਇੰਨੀ ਗਰੋਥ ਤੇ ਆਪਾਂ ਨੂੰ ਸਪਰੇਅ ਕਰਨੀ ਜ਼ਰੂਰੀ ਆ ਕਿ ਬਿਨਾਂ ਮਤਲਬ ਤੋਂ ਬਿਨਾਂ ਖਰਾਬ ਕਰਨੇ, ਕਿ ਆਪਾਂ ਕੋਈ ਨਜਾਇਜ਼ ਦਵਾਈਆਂ ਚੱਕ ਕੇ ਵੀ ਬਿਨਾਂ ਮਤਲਬ ਤੋਂ। ਹੁਣ ਤੁਸੀਂ ਦੇਖੋ ਕਿ ਇਹੋ ਜਿਹੇ ਆਲੂ ਤੇ ਆਪਾਂ ਕੀ ਦਵਾਈਆਂ ਕਰਕੇ ਸਪਰੇਹਾਂ ਕਰੀਏ, ਦੱਸੋ ਕਿ ਕਿੰਨੀਆਂ ਕੁ ਸਪਰੇਹਾਂ ਕਰ ਲਈਏ, ਵੀ ਕੀ ਕੀ ਪਾ ਦਈਏ ਇਹਦੇ ਤੇ, ਠੀਕ ਨੀ? ਕੋਈ ਵੀ ਚੀਜ਼ਾਂ ਪਾਉਣ ਦੀ ਵਾਧੂ ਲੋੜ ਨਹੀਂ ਹੁੰਦੀ ਵੀਰੇ। ਆਪਣੇ ਖੇਤ ਦੇਖੋ, ਖੇਤ ਦੇਖ ਕੇ ਆਪਣੀ ਜੇ ਲੋੜ ਆ ਫਸਲ ਨੂੰ, ਉਨੀ ਕੁ ਸਪਰੇਅ ਕਰੋ। ਹਾਂ, ਜੇ ਕੋਈ ਖੇਤ ਹੁੰਦੇ ਆ ਵਿੱਚ ਵਿੱਚ ਕੋਈ ਖੇਤ ਮਾੜੇ ਹੁੰਦੇ ਆ, ਉਹਨਾਂ ਤੇ ਜਿਹੜੀ ਚੀਜ਼ ਦੀ ਲੋੜ ਆ, ਤੁਹਾਨੂੰ ਲੱਗਦਾ ਵੀ ਆਹ ਘਾਟ ਆ, ਤਾਂ ਉਹ ਸਪਰੇਅ ਕਰ ਦਿਓ। ਨਹੀਂ ਵੀਰੇ, ਐਵੇਂ ਬਿਨਾਂ ਮਤਲਬ ਤੋਂ ਪੈਸੇ ਖਰਾਬ ਨਾ ਕਰਿਆ ਕਰੋ। ਤੇ ਜੇ ਤੁਸੀਂ ਦੁਕਾਨਾਂ ਤੇ ਜਾਓਗੇ, ਦੁਕਾਨਾਂ ਤੇ ਜਾ ਕੇ ਨਾ ਆਪ ਦਵਾਈ ਮੰਗਿਆ ਕਰੋ ਕਿ ਵੀਰੇ ਸਾਨੂੰ ਆਹ ਚੀਜ਼ ਦੇ ਦੇ। ਜੇ ਤੁਸੀਂ ਕਹੋਗੇ, ਪਤਾ ਕੀ ਆ, ਆਪਣੇ ਨਾ ਕਿਸਾਨ ਭਰਾਵਾਂ ਦੇ ਵਿੱਚ ਪਤਾ ਕੀ ਆ ਕਿ ਆਪਾਂ ਜਾ ਕੇ ਦੁਕਾਨਦਾਰ ਨੂੰ ਕਹਿ ਦੇਣਾ, ਵੀਰੇ ਯਾਰ ਵੀ ਆਲੂ ਦਾ ਨਾ ਸਾਈਜ਼ ਵੱਡਾ ਕਰਨ ਵਾਲਾ ਦੇ ਦੇ, ਗਿਣਤੀ 'ਚ ਦਾਣੇ ਵਧਾਉਣ ਵਾਲੀ ਦੇ ਦੇ ਤੇ ਬੇਲ ਦੀ ਗਰੋਥ ਕਰਨ ਵਾਲੀ ਦੇ ਦੇ ਤੇ ਆਹ ਦੇ ਦੇ, ਉਹ ਦੇ ਦੇ, ਇਦਾਂ ਦੀ ਆ। ਐਵੇਂ ਆਪਾਂ ਦਵਾਈ ਦੀ ਡਿਮਾਂਡ ਕਰਦੇ ਆ ਨਾ ਉਹ ਦੁਕਾਨ ਤੇ ਜਾ ਕੇ। ਵੀਰੇ, ਕੋਈ ਵੀ ਦਵਾਈ ਨਹੀਂ ਜਿਹੜੀ ਆਲੂ ਦੀ ਗਰੋਥ ਵਧਾ ਦੇਵੇ, ਕੋਈ ਵੀ ਦਵਾਈ ਨਹੀਂ ਵੀ ਜਿਹੜੀ ਆਲੂ ਦੇ ਗਿਣਤੀ 'ਚ ਦਾਣੇ ਵਧਾ ਦੇਵੇ, ਠੀਕ ਨਹੀਂ? ਇਹ ਇੱਕ ਸਿਰਫ ਟਾਈਮਿੰਗ ਹੁੰਦੀ ਆ। ਜਿਹੜੇ ਆਪਾਂ ਸਹੀ ਟਾਈਮ ਬੀਜ ਆ, ਜਿਹੜਾ ਸਹੀ ਟਾਈਮ ਆ, ਉਹਦੇ ਸਹੀ ਟਾਈਮ ਤੇ ਬੀਜਦੇ ਆ ਤਾਂ ਆਪੇ ਤੁਹਾਡੇ ਗਿਣਤੀ 'ਚ ਵੀ ਦਾਣੇ ਸਹੀ ਪੈ ਜਾਣੇ ਆ ਤੇ ਸਾਰਾ ਕੁਝ ਉਹਦਾ ਵਧੀਆ ਹੋ ਜਾਣਾ, ਠੀਕ ਨਹੀਂ? ਐਂ ਦਵਾਈਆਂ ਲੈਣ ਦੇ ਨਾਲ ਜਾਂ ਦਵਾਈਆਂ ਪਾਉਣ ਦੇ ਨਾਲ ਵੀਰੇ ਕੁਝ ਨਹੀਂ ਹੁੰਦਾ। ਆਪਣਾ ਫਰਜ਼ ਬਣਦਾ ਕਿ ਆਪਣਾ ਫਰਜ਼ ਆ ਵੀ ਬੇਲ ਦੀ ਗਰੋਥ ਵਧੀਆ ਕਰਨੀ, ਬੇਲ ਨੂੰ ਸਾਂਭਣਾ, ਠੀਕ ਨੀ? ਤੇ ਵੀ ਬੇਲ ਨੂੰ ਸਾਂਭਣਾ। ਆ ਦੇਖ ਲਾ, ਉਹਦੇ ਜਿਹਦਾ ਬੋਲਟ ਆ, ਉਹਦੇ ਬਾਪੂ ਦੇ ਦਿਲ ਦੇ ਪਟਾਕੇ ਵੱਜਦੇ ਆ, ਜਿਹਨੇ ਲੈ ਕੇ ਦਿੱਤਾ ਹੋਣਾ, ਠੀਕ ਨੀ? ਮੁੰਡਾ ਤਾਂ ਮਾਰਦਾ ਜਾਂਦਾ ਪਟਾਕੇ, ਪਰ ਉਹਦੇ ਬਾਪੂ ਦੇ ਵੱਜਦੀ ਆ ਜਿਹੜੀ ਇੱਕ ਇੱਕ ਪਟਾਕਾ ਠਾਹ ਠਾਹ ਦਾ ਵੱਜਦਾ। ਤੇ ਕਿ ਜਿਹੜਾ ਆਪਣਾ ਨਾ ਕੰਮ ਆ, ਆਪਣਾ ਕੰਮ ਆ ਆਲੂ ਦੀ ਬੇਲ ਨੂੰ ਤੰਦਰੁਸਤ ਰੱਖਣਾ। ਜੇ ਤੁਸੀਂ ਆਲੂ ਦੀ ਬੇਲ ਨੂੰ ਵਧੀਆ ਬਣਾ ਕੇ ਰੱਖਦੇ ਹੋ, ਤੰਦਰੁਸਤ ਆ ਤੁਹਾਡੀ ਬੇਲ, ਤੁਹਾਡਾ ਵੀਰੇ ਝਾੜ ਆਟੋਮੈਟਿਕਲੀ ਵੱਧ ਜਾਣਾ, ਠੀਕ ਨਹੀਂ? ਨੰਬਰ 2, ਹਰੇਕ ਬੀਜ ਦਾ ਕੋਈ ਟਾਈਮ ਹੁੰਦਾ ਵੀਰੇ। ਜੇ ਆਪਾਂ ਉਹ ਟਾਈਮ ਤੇ ਉਹਦੀ ਪਲਾਂਟਿੰਗ ਕਰਦੇ ਆ ਤਾਂ ਆਪਣੇ ਵਿੱਚ ਕਦੇ ਵੀ ਕੋਈ ਵੀ ਨੁਕਸ ਨਹੀਂ ਪੈਂਦਾ ਬੀਜ ਦੇ ਵਿੱਚ। ਝਾੜ ਵੀ ਪੂਰਾ ਫੁੱਲ ਆਊਗਾ, ਸਾਰਾ ਕੁਝ ਪੂਰਾ ਵਧੀਆ ਹੋਊ, ਕਦੇ ਕੋਈ ਪ੍ਰੋਬਲਮ ਨਹੀਂ ਆਊ ਤੁਹਾਡੇ ਬੀਜ ਦੇ ਆਲੂ ਨੂੰ ਵੀ। ਨਾ ਵਾਧੂ ਖਰਚੇ ਕਰਨ ਦੀ ਲੋੜ ਆ, ਨਾ ਵਾਸਤਾ ਆ। ਹੁਣ ਤੁਸੀਂ ਦੇਖ ਲਓ, ਇਹ ਆਲੂ ਆ ਨਾ ਆਪਣਾ ਪੁਖਰਾਜ ਆਲੂ ਆ, ਇਹਦੇ ਉੱਤੇ ਵੀਰੇ 25 ਕਿਲੋ ਦਾ ਯੂਰੀਆ ਆਪਾਂ ਪੋਰ ਕੇ ਲਾਤਾ ਸੀਗਾ ਇੱਕ, ਠੀਕ ਨਹੀਂ? ਹੁਣ ਇੱਕ ਯੂਰੀਆ ਹੋਰ ਲਾ ਦੇਣਾ ਕਿਉਂਕਿ ਠੰਡ ਆ, ਠੰਡ ਆ ਵੀ ਇੱਕ ਯੂਰੀਆ ਹੋਰ ਲਾਵਾਂਗੇ ਇਹਦੇ ਤੇ। ਬਸ ਲਾਉਣਾ ਕਿੰਨਾ? 25 ਕੁ ਕਿਲੋ ਦਾ। ਹਾਂ, ਹੁਣ ਕਿਲੋ ਯੂਰੀਆ ਆਪਾਂ ਸਪਰੇਅ ਦੇ ਵਿੱਚ ਰਲਾ ਕੇ ਦੇ ਦਿੱਤਾ, ਠੀਕ ਨਹੀਂ? ਤੇ ਇਸ ਗੱਲਾਂ ਦਾ ਵੀਰੇ ਧਿਆਨ ਰੱਖਿਆ ਕਰੋ ਆਪਾਂ ਕਿ ਆਪਣਾ ਕੰਮ ਆ ਬੇਲ ਨੂੰ ਸਹੀ ਰੱਖਣਾ। ਬੇਲ ਦੀ ਜਦੋਂ ਆਪਾਂ ਵਧੀਆ ਕਰਕੇ ਗਰੋਥ ਸਹੀ, ਬੇਲ ਨੂੰ ਸਾਂਭ ਲਿਆ, ਫੰਗੀਸਾਈਡ ਵਰਤੋ ਵਧੀਆ, ਹਨਾ, ਕਿ ਜਿਹੜੀਆਂ ਚੀਜ਼ਾਂ ਵਰਤਣ ਦੀ ਲੋੜ ਆ ਆਪਾਂ ਨੂੰ, ਤੇ ਇਹਨਾਂ ਨੂੰ ਵਰਤ ਕੇ ਆਪਣੀ ਬੇਲ ਨੂੰ ਵਧੀਆ ਰੱਖੋ ਤੇ ਬਸ ਠੀਕ ਆ। ਐਵੇਂ ਬੇਫਜ਼ੂਲਿਆ ਯੂਰੀਆ ਪਾਉਣਾ ਉਹ ਕੋਈ ਵਧੀਆ ਗੱਲ ਨਹੀਂ। ਜਿੰਨੀ ਚੀਜ਼ ਦੀ ਲੋੜ ਆ ਉਨੀ ਪਾਓ, ਐਵੇਂ ਵਾਧੂ ਪਾਉਣ ਦੇ ਵਿੱਚ ਕੋਈ ਨਹੀਂ ਆਪਾਂ ਨੂੰ ਮਤਲਬ। ਜਿੰਨਾ ਵਾਧੂ ਪਾਓਗੇ ਕੁਛ ਨਹੀਂ ਫਾਇਦਾ ਹੈਗਾ, ਠੀਕ ਨਹੀਂ ਵੀਰ? ਤੇ ਆਪਣਾ ਵਧੀਆ ਰੱਖੋ ਬਸ, ਜਿੱਦਾਂ ਵੀ ਆਪਣਾ ਆਲੂ ਦੇ ਟਾਈਮ ਸਿਰ ਸਾਰਾ ਕੁਝ ਕਰੋ। ਤੇ ਹਾਂ, ਪਾਣੀ ਵੀਰੇ ਮੇਨ ਚੀਜ਼ ਆ ਆਲੂ ਦੀ ਗਰੋਥ ਵਧਾਉਣ ਦੇ ਲਈ। ਪਾਣੀ ਦਾ ਲੱਗਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਪਾਣੀ ਤੋਂ ਬਿਨਾਂ ਨਹੀਂ ਆਲੂ ਹੁੰਦਾ, ਪਾਣੀ ਦਾ ਲੱਗਣਾ ਬਹੁਤ ਜ਼ਰੂਰੀ ਆ। ਪਾਣੀ ਹੀ ਚਾਹੀਦਾ ਹੀ ਚਾਹੀਦਾ ਪਾਣੀ ਨੂੰ।
ਆ ਹੁਣ ਦੇਖ ਲਓ, ਨਿੱਕਾ ਜਿਹਾ ਆਲੂ ਆ ਨਾ, ਇਹਨੂੰ ਆਪਣੇ ਤਿੰਨ ਪਾਣੀ ਲੱਗ ਚੁੱਕੇ ਆ। ਕਿੱਡਾ ਕੁ ਆਲੂ ਆ, ਤਿੰਨ ਪਾਣੀ ਲੱਗ ਗਏ ਵੀਰੇ ਇਹਨੂੰ। ਦੇਖੋ ਵੀਰੇ, ਆਪਣਾ ਕੰਮ ਆ ਕਿ ਆਪਾਂ ਆਪਣੀ ਖੇਤੀ ਤੇ ਖਰਚੇ ਘਟਾਈਏ, ਠੀਕ ਨੀ? ਜੇ ਆਪਾਂ ਖੇਤੀ ਤੇ ਖਰਚੇ ਘਟਾਵਾਂਗੇ ਤਾਂ ਆਪਣਾ ਸਾਰਾ ਕੁਝ ਆਪਣਾ ਸਹੀ ਹੁੰਦਾ ਵਾ ਨਾ, ਕਿ ਜਿਵੇਂ ਰੇਹ ਦਵਾਈਆਂ ਦੇ ਖਰਚੇ ਹੋ ਗਏ, ਹੋਰ ਤੇਲ ਪਾਣੀ ਦੇ ਖਰਚੇ ਹੋ ਗਏ, ਐਵੇਂ ਬਿਨਾਂ ਮਤਲਬ ਤੋਂ ਚੀਜ਼ਾਂ ਲਈ ਫਿਰਨੀਆਂ ਹਨਾ, ਜਾਂ ਬਿਨਾਂ ਮਤਲਬ ਤੋਂ ਦਵਾਈਆਂ ਪਾਉਣੀਆਂ। ਵੀ ਘੱਟ ਸਸਤਾ ਦਵਾਈ ਹੋਵੇ, ਸਸਤੀ ਚੀਜ਼ ਹੋਵੇ, ਉਹਦੇ ਨਾਲ ਰਿਜ਼ਲਟ ਵੀ ਵਧੀਆ ਆਵੇ, ਸਾਰਾ ਕੁਝ ਵਧੀਆ ਹੋਵੇ, ਠੀਕ ਨੀ? ਇਹ ਚੀਜ਼ਾਂ ਤੇ ਧਿਆਨ ਰੱਖਿਆ ਕਰੋ, ਨਾ ਕਿ ਵੀ ਹਾਂ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਆਹ ਵੀ ਪਾ ਦੇ ਓਏ, ਆਹ ਵੀ ਪਾ ਦੇ, ਇਹ ਚੀਜ਼ਾਂ ਨਾ ਕਰਿਆ ਕਰੋ ਬਿਲਕੁਲ ਵੀ, ਠੀਕ ਨੀ? ਆਲੂ ਦੇ ਵਿੱਚ ਬਸ ਇਹੀ ਸਿੱਖਣਾ ਜ਼ਰੂਰੀ ਆ ਕਿ ਕਿਹੜੀ ਚੀਜ਼ ਦੀ ਕਦੋਂ ਲੋੜ ਆ, ਬਸ ਉਹ ਚੀਜ਼ ਦੇਖੋ ਬਸ। ਲਓ ਜੀ, ਹੋ ਗਈ ਆਪਣੀ 4 ਕਿੱਲੇ ਸਪਰੇਅ। ਮਸਾਂ 25 ਕੁ ਮਿੰਟ ਲੱਗੇ ਆ ਸਪਰੇਅ ਕਰਨ ਨੂੰ। ਤੇ ਵੀ ਦੇਖ ਲਓ, ਇੰਨਾ ਥੋੜਾ ਟਾਈਮ ਲੱਗਦਾ ਵਾ। ਇਹ ਵੀ ਤਾਂ ਇੰਨਾ ਟਾਈਮ ਲੱਗ ਗਿਆ ਕਿਉਂਕਿ ਇਕੱਲਾ ਹੀ ਸੀ ਸਪਰੇਅ ਕਰਨ ਨੂੰ, ਤੇ ਵੀ ਇੱਕ ਇਕੱਲਾ ਸੀਗਾ ਤੇ ਇੱਕ ਸਾਈਡ ਤੇ ਡਿੱਕਾ ਬਾਹਲਾ ਵਾ ਮੋੜਨ ਦਾ, ਕਿ ਆਲੇ ਦੁਆਲੇ ਦਰਖਤ। ਰੁਕ ਜਾ ਯਾਰ, ਉਧਰੋਂ ਮੋਟਰ। ਵੀ ਇੱਕ ਸਾਈਡ ਤੇ ਦਰਖਤ ਬਾਹਲੇ ਆ, ਵੀ ਹਰੇਕ ਇਕੱਠੇ ਕਰਕੇ ਹੀ ਲਾਉਣੇ ਪੈਂਦੇ ਆ ਗੇੜੇ, ਤਾਂ ਕਰਕੇ ਇੰਨਾ ਟਾਈਮ। ਆ ਜਾ, ਦੇਖੀ ਟੇਢਾ ਕਰ ਲਾ ਥੋੜਾ। ਵੀ ਇਕੱਠਾ ਕਰਕੇ ਲਾਉਣੇ ਪੈਂਦੇ ਸੀ ਗੇੜੇ, ਤਾਂ ਕਰਕੇ ਇੰਨਾ ਟਾਈਮ ਲੱਗ ਗਿਆ, ਨਹੀਂ ਤਾਂ ਇੰਨਾ ਟਾਈਮ ਲੱਗਣਾ ਵੀ ਨਹੀਂ। ਕਿਉਂਕਿ ਸਾਈਡਾਂ ਤੇ ਆਪਣੇ ਸਾਰੇ ਦਰਖਤ ਪੈਂਦੇ ਆ ਇੱਧਰ, ਦਰਖਤਾਂ ਕਰਕੇ ਇਕੱਠਾ ਕਰਨਾ ਪੈਂਦਾ ਸੀਗਾ, ਤਾਂ ਇੰਨਾ ਟਾਈਮ ਲੱਗ ਗਿਆ। ਕਿ ਨਹੀਂ, 1 ਕਿੱਲੇ ਨੂੰ ਮਸਾਂ ਜੇ ਆਪਾਂ ਕਰਦੇ ਆਂ, 1 ਕਿੱਲੇ ਨੂੰ ਮਸਾਂ 10 ਮਿੰਟ ਲੱਗਦੇ ਨਹੀਂ ਹੈਗੇ। ਤੇ ਹੁਣ ਵੀ ਇੰਨੇ ਕੀ, ਹੁਣ ਉਦੋਂ ਥੋੜਾ ਵੱਧ ਲੱਗ ਗਏ ਹੋਣਗੇ। ਬਸ 4 ਕਿੱਲੇ ਸੀਗੇ, 4 ਕਿੱਲਿਆਂ ਨੂੰ 25-26 ਮਿੰਟ ਲੱਗੇ ਆ ਸਾਰੇ। ਤੇ ਉਹ ਵੀ ਆਹ ਦਰਖਤਾਂ ਕਰਕੇ ਹਨਾ, ਕਿ ਆਹ ਸਾਈਡ ਤੋਂ ਇਕੱਠੇ ਕਰ ਕਰਕੇ ਪੈਪ ਮੋੜਨਾ ਪੈਂਦਾ ਸਾਰਾ ਵੀ। ਚਲੋ ਜੀ, ਹੁਣ ਦੇਖੋ, ਬਾਹਲੀਆਂ ਗੱਲਾਂ ਤਾਂ ਹੈ ਨਹੀਂ ਸੀ ਵੀਡੀਓ ਦੇ ਵਿੱਚ ਹਨਾ, ਕਿ ਬਾਹਲੀਆਂ ਗੱਲਾਂ ਤਾਂ ਹੈ ਨਹੀਂ ਸੀ ਵੀਡੀਓ ਦੇ ਵਿੱਚ। ਚਲੋ ਫੇਰ ਵੀ ਅੱਜ ਮੈਂ ਕਿਹਾ ਪਾ ਦਿੰਨੇ ਆ। ਬਾਹਲਾ ਵੀਰ ਕਹਿੰਦੇ ਆ ਵੀ ਵੀਰੇ ਵੀਡੀਓ ਹੀ ਪਾਉਣੋਂ ਬੰਦ ਕਰਤੀ, ਵਲੌਗ ਨਹੀਂ ਆਇਆ। ਆਪਾਂ ਤਾਂ ਕਹਿੰਦੇ ਨਹੀਂ ਮੈਂ ਵਲੌਗ ਬਣਾਉਣਾ, ਆਪਾਂ ਤਾਂ ਕਹਿੰਦੇ ਆ ਸਾਦੀ ਜਿਹੀ ਜੋ ਆਪਾਂ ਕਰਦੇ ਆ ਕੰਮਕਾਰ, ਉਹ ਪਾ ਦਈਦੀ ਆ ਵੀਡੀਓ ਹਨਾ। ਤੇ ਬਸ ਇਦਾਂ ਹੀ ਹੁਣ ਕੱਲ੍ਹ ਨੂੰ ਦੇਖਾਂਗੇ ਕੀ ਪਾਉਨੇ ਆ। ਹੁਣ ਕੱਲ੍ਹ ਨੂੰ ਦੇਖਦੇ ਆ ਕੀ ਕੰਮ ਚੱਲਦਾ। ਤੇ ਕਿਉਂਕਿ ਕੋਈ ਕੰਮ ਹੀ ਨਹੀਂ ਹੁੰਦਾ ਯਾਰ ਵੀਰੇ। ਆਹੀ ਆ ਆਪਣੇ ਸਾਰੇ ਕਿਸਾਨ ਵੀਰਾਂ ਦੇ, ਜਿੰਨੇ ਵੀ ਆਪਾਂ ਖੇਤੀਆਂ ਕਰਦੇ ਆ, ਇਹੀ ਕੁਝ ਕਰੀ ਜਾਂਦੇ ਆ। ਕੋਈ ਪਾਣੀ ਲਾਉਂਦਾ ਵੀਰ, ਕੋਈ ਸਪਰੇਅ ਕਰੀ ਜਾਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਹਨਾ। ਤੇ ਹੁਣ ਮੈਂ ਵੀ ਉਹੀ ਕੁਛ ਕਰਦਾ। ਕੀ ਵੀਡੀਓ, ਮੈਨੂੰ ਐਂ ਲੱਗਦਾ ਵੀ ਯਾਰ ਛੱਡ ਪਰਾਂ, ਵੀ ਕੀ ਪਾਉਣੀ ਆ ਵੀਡੀਓ, ਕੀ ਪਾਵਾਂਗੇ। ਤਾਂ ਕਰਕੇ ਫਿਰ ਮੈਂ ਬਣਾਉਂਦਾ ਹੀ ਨਹੀਂ ਹੈਗਾ ਵੀਡੀਓ ਹੁਣ। ਤੇ ਮੈਂ ਕਿਹਾ ਜਦੋਂ ਕੰਮ ਚੱਲੂਗਾ ਉਦੋਂ ਬਣਾ ਲਾਂਗੇ ਵੀਡੀਓ, ਹਨਾ। ਆਹ ਦੇਖੋ ਲਾਈਟਾਂ ਲੱਗੀਆਂ ਹੋਈਆਂ। ਓਏ ਬਾਲਟੀਆਂ ਲੈ ਲੈ। ਮਗਰ ਵੀ ਲਾਈਟਾਂ ਲੂਟਾਂ ਐਨ ਸਾਰੀਆਂ ਚਾਲੂ ਆ। ਮਗਰ ਵੀ ਚੱਲਦੀਆਂ ਨੇ, ਮੂਹਰ ਨੂੰ ਵੀ ਚੱਲਦੀਆਂ ਨੇ। ਸ਼ੀਸ਼ਾ ਲਵਾਇਆ ਇਹਨੇ ਉਸਤਾਦ ਨੇ ਉੱਪਰ। ਦਵਾਈ ਵੀ ਬਚੀ ਸੀ ਥੋੜ੍ਹੀ ਜਿਹੀ, ਲੈ ਲਈ।